ਹੋਰ ਪਿਆਰਿਓ, ਕੰਮ ਕਾਰ ਕਿੱਦਾਂ ਚੱਲ ਰਿਹਾ ਮੇਰੇ ਵੀਰ ਨੂੰ?
ਬਸ ਠੀਕ ਹੈ ਬਾਬਾ ਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਾਬਾ ਜੀ, ਕੋਠੀ ਦੀਆਂ ਬਹੁਤ ਬਹੁਤ ਮੁਬਾਰਕਾਂ ਮੇਰੇ ਵੀਰ ਨੂੰ।
ਧੰਨਵਾਦ ਭਾਜੀ, ਬਹੁਤ ਬਹੁਤ ਧੰਨਵਾਦ।
ਪਿਆਰਿਓ, ਕੱਲ ਏਅਰਪੋਰਟ ਵੇਖਿਆ ਸੀ ਤੁਹਾਨੂੰ।
ਮੈਂ ਬਾਬਾ ਜੀ ਉਹ ਦੂਜਾ ਨਿੱਕਾ ਆਪਣਾ ਭਰਾ ਸੀ ਜਿਹੜਾ, ਤੇ ਉਹ ਚਲ ਗਿਆ ਕੈਨੇਡੇ।
ਵਾਹ ਜੀ ਵਾਹ, ਕੀ ਗੱਲ, ਇੱਥੇ ਕਾਰੋਬਾਰ ਸੈੱਟ ਨਹੀਂ ਆਪਣਾ?
ਨਹੀਂ ਬਾਬਾ ਜੀ, ਕੰਮ ਕਾਰ ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਤੇ ਬਾਬਾ ਜੀ, ਫਿਰ ਬਾਹਰ ਉਹਨੂੰ ਕਿਉਂ ਭੇਜਤਾ ਜੀ? ਇੱਥੇ ਆਪਣਾ ਕੰਮ ਕਾਰ ਚੜ੍ਹਦੀ ਕਲਾ ਜੀ ਇਹਦੇ।
ਉਹ ਬਾਬਾ ਜੀ ਇੱਥੇ ਕੀ ਹੈਗਾ ਦੱਸੋ? ਚੋਰੀਆਂ ਚਕਾਰੀਆਂ, ਜਦੋਂ ਵੀ ਲੱਖਾਂ ਰੁਪਏ ਫੂਕ ਕੇ ਤੇ ਮੁੜ ਕੇ ਫੇਰ ਉੱਥੇ ਗੱਲ ਆ ਜਾਂਦੀ ਆ, ਚੋਰੀਆਂ ਚਕਾਰੀਆਂ ਡਕੈਤੀਆਂ ਕਈ ਕੁਛ ਆ। ਰਹੀ ਗੱਲ ਗੌਰਮੈਂਟ ਦੀ, ਉਹ ਵੀ ਤੁਹਾਨੂੰ ਪਤਾ ਹੀ ਹੈ, ਜਿਹੜਾ ਮਰਜ਼ੀ ਆਏ ਸਾਰੇ ਇੱਕੋ ਜਿਹੇ ਹੀ ਆ।
ਪਰ ਪਿਆਰਿਓ, ਜੇਕਰ ਪੰਜਾਬ ਦਾ ਸਾਨੂੰ ਲੱਗ ਰਿਹਾ ਮਾਹੌਲ ਖਰਾਬ ਹੋ ਰਿਹਾ ਆ, ਜੇਕਰ ਸਾਨੂੰ ਲੱਗ ਰਿਹਾ ਪੰਜਾਬ ਰਹਿਣ ਦੇ ਲਾਇਕ ਨਹੀਂ ਰਿਹਾ, ਤੇ ਉਹਨੂੰ ਆਪਾਂ ਸਹੀ ਕਿੰਨੇ ਕਰਨਾ ਆ? ਆਪਾਂ ਪੰਜਾਬੀਆਂ ਨੇ, ਕਿਉਂਕਿ ਪੰਜਾਬ ਤੇ ਸਾਡਾ ਆ। ਹੁਣ ਜੇਕਰ ਸਾਡੇ ਲਈ ਪੰਜਾਬ ਮਾੜਾ ਤੇ ਯੂਪੀ ਬਿਹਾਰ ਦੇ ਭਈਆਂ ਲਈ ਪੰਜਾਬ ਕਿੱਦਾਂ ਚੰਗਾ ਹੋ ਰਿਹਾ ਆ? ਇਸ ਕਰਕੇ ਮੇਰੇ ਖਿਆਲ ਨਾਲ ਇਹ ਨੈਗੇਟਿਵ ਥੋਟ ਆ। ਤੇ ਇਹ ਮੇਰੇ ਖਿਆਲ ਨਾਲ ਬਾਹਰ ਤੇ ਗੁਰੂ ਪਿਆਰੇ ਉਹ ਬੰਦਾ ਜਾਵੇ ਜਿਹੜਾ ਆਰਥਿਕ ਪੱਖੋਂ ਕਮਜ਼ੋਰ ਆ, ਜਿਹੜਾ ਗਰੀਬ ਆ, ਗੁਰਬਾ, ਜਿਹੜਾ ਇੱਧਰੋਂ ਉੱਧਰੋਂ ਪੈਸੇ ਫੜ ਕੇ ਵਿਚਾਰਾ ਗੁਜ਼ਾਰਾ ਕਰਦਾ, ਦਿਹਾੜੀ ਧੱਪਾ ਕਰਦਾ, ਉਹ ਬਾਹਰ ਜਾਊ, ਉਹਦੇ ਘਰ ਦੀ ਗਰੀਬੀ ਕੱਟੀ ਜਾਊ। ਪਰ ਤੁਹਾਡੇ ਕੋਲ ਸਤਿਗੁਰ ਦੀ ਕਿਰਪਾ ਆ ਤੇ ਤੁਸੀਂ 20, 25, 30 ਲੱਖ ਰੁਪਏ ਲਾ ਕੇ ਬੱਚੇ ਨੂੰ ਬਾਹਰ ਭੇਜਿਆ, ਉਹਦੇ ਲਈ ਇੱਥੇ ਬੜਾ ਸਕੋਪ ਆ। ਤੇ ਇਸ ਕਰਕੇ ਪਿਆਰਿਓ, ਮੇਰੇ ਖਿਆਲ ਨਾਲ ਜਿੰਨੇ ਵੀ ਪੰਜਾਬੀ ਗੁਰੂ ਪਿਆਰਿਓ ਆਪਣੇ ਬੱਚਿਆਂ ਨੂੰ ਲੱਖਾਂ ਰੁਪਈਆ ਲਾ ਕੇ ਬਾਹਰ ਭੇਜ ਰਹੇ ਆ, ਮੇਰੇ ਖਿਆਲ ਨਾਲ ਇਹ ਮਹਾ ਬੇਵਕੂਫੀ ਆ। ਤੁਹਾਡਾ ਕੱਲਾ ਕੱਲਾ ਪੁੱਤ ਆ, ਉਹਨੂੰ ਤੁਸੀਂ 20, 25, 30 ਲੱਖ ਰੁਪਏ ਲਾ ਕੇ ਤੇ ਬਾਹਰ ਭੇਜ ਦਿੰਦੇ ਹੋ। ਤੇ ਇੱਥੇ ਪੰਜਾਬ ਨੂੰ ਜੇਕਰ ਪੰਜਾਬੀਆਂ ਨੇ ਨਹੀਂ ਬਚਾਉਣਾ, ਜੇਕਰ ਤੁਹਾਨੂੰ ਲੱਗ ਰਿਹਾ ਪੰਜਾਬ ਦਾ ਮਾਹੌਲ ਖਰਾਬ ਆ, ਤੇ ਭਰਾਵੋ ਤੁਹਾਡੇ ਤੇ ਹੱਥ ਜੋੜ ਕੇ ਬੇਨਤੀ ਆ, ਆਓ ਪੰਜਾਬ ਨੂੰ ਰਲ ਮਿਲ ਕੇ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।